ਬਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਸਖਤੀ ਵੱਧ ਗਈ ਆ। ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਦੇ ਨਾਲ ਘੇਰਾਬੰਦੀ ਕਰ ਦਿੱਤੀ ਹੈ ਬਿਕਰਮਜੀਤ ਸਿੰਘ ਮਜੀਠੇ ਦੀ। ਅੱਜ ਕੋਰਟ ਦੇ ਵਿੱਚ ਬਹਿਸ ਹੋਈ ਉਸ ਦੀ ਰਿਹਾਈ ਨੂੰ ਲੈ ਕੇ, ਉਸ ਤੋਂ ਪਹਿਲਾਂ ਹੀ ਵੱਡਾ ਸੱਪ ਕੱਢ ਮਾਰਿਆ ਸਰਕਾਰ ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਨਾਭਾ ਜੇਲ੍ਹ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੇ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਦਿਨੋਂ ਦਿਨ ਸਰਕਾਰ ਉਸ ਦੇ ਉੱਤੇ ਸਖਤ ਹੋ ਰਹੀ ਆ, ਸਕੰਜਾ ਕੱਸਦਾ ਜਾ ਰਿਹਾ। ਵੱਡੇ ਵੱਡੇ ਲੀਡਰ ਅਕਾਲੀ ਦਲ ਦੇ, ਉਹ ਵੀ ਹੁਣ ਪਾਸਾ ਵੱਟ ਰਹੇ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਵਿਕਰਮਜੀਤ ਮਜੀਠੇ ਦੇ ਜਿੰਨੇ ਵੀ ਦੋਸਤ ਆ, ਕਰੀਬੀ ਦੋਸਤ ਆ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕੋਈ ਪੈਸਿਆਂ ਨੂੰ ਲੈ ਕੇ ਦੇਣ ਲੈਣ ਚੱਲਿਆ, ਉਹ ਸਾਰੇ ਦੇਸ਼ ਛੱਡ ਕੇ ਭੱਜ ਰਹੇ ਆ। ਇਹ ਕਿਉਂ ਹੋ ਰਿਹਾ? ਕਿ ਸਰਕਾਰ ਹੁਣ ਵਿਕਰਮਜੀਤ ਮਜੀਠੇ ਦੇ ਆਲੇ ਦੁਆਲੇ ਨੂੰ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ? ਵਿਕਰਮਜੀਤ ਮਜੀਠੇ ਨੂੰ ਨਾਭੇ ਜੇਲ੍ਹ ਤੋਂ ਡਿਬਰੂਗੜ੍ਹ ਟਰਾਂਸਫਰ ਕੀਤਾ ਜਾ ਰਿਹਾ। ਤੁਹਾਨੂੰ ਬਿਕਰਮਜੀਤ ਸਿੰਘ ਮਜੀਠੇ ਦਾ ਉਹ ਬਿਆਨ ਹਾਲੇ ਵੀ ਚੇਤੇ ਹੋਊਗਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਹੋਏ ਸੀ। ਉਹਨਾਂ ਵੱਲੋਂ ਉਸ ਤੋਂ ਪਹਿਲਾਂ ਖਾਲਸਾ ਵਹੀਰ ਕੱਢੀ ਗਈ ਸੀ, ਜਿੱਥੇ ਉਹਨਾਂ ਨੇ ਜਿਹੜੇ ਨੌਜਵਾਨ ਨਸ਼ਾ ਕਰਦੇ ਸੀ, ਉਹਨਾਂ ਨੂੰ ਗੁਰੂ ਦੇ ਲੜ ਲਾਇਆ ਸੀ। ਉਹਨਾਂ ਨੂੰ ਆਖਿਆ ਸੀ ਕਿ ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲੋ ਤੇ ਗੁਰੂ ਦੇ ਲੜ ਲੱਗੋ। ਆਪਾਂ ਸਭ ਜਾਣਦੇ ਹਾਂ ਕਿ ਮਾਝਾ ਜਿਹੜਾ ਏਰੀਆ, ਪੰਜਾਬ ਤਿੰਨਾਂ ਖਿੱਤਿਆਂ ਦੇ ਵਿੱਚ ਵੰਡਿਆ ਹੋਇਆ, ਮਾਝਾ, ਮਾਲਵਾ ਤੇ ਦੁਆਬਾ। ਮਾਝੇ ਦੇ ਵਿੱਚ ਨਸ਼ਾ ਜ਼ਿਆਦੇ, ਉੱਥੋਂ ਦੇ ਨੌਜਵਾਨ ਨਸ਼ੇ ਦੇ ਵਿੱਚ ਜ਼ਿਆਦੇ ਗ੍ਰਸਤ ਆ ਤੇ ਸਭ ਤੋਂ ਜ਼ਿਆਦਾ ਖਾਲਸਾ ਵਹੀਰ ਨੂੰ ਰਿਸਪੌਂਸ ਵੀ ਮਾਝੇ ਨੇ ਦਿੱਤਾ ਸੀ। ਉਦੋਂ ਵਿਕਰਮਜੀਤ ਸਿੰਘ ਮਜੀਠੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ। ਉਸਨੇ ਇਹ ਗੱਲ ਜ਼ੋਰ ਦੇ ਕੇ ਆਖੀ ਸੀ ਕਿ ਅੰਮ੍ਰਿਤਪਾਲ ਪੰਜਾਬ ਨੂੰ ਭਾਰਤ ਤੋਂ ਅਲੱਗ ਕਰਨਾ ਚਾਹੁੰਦਾ ਏ, ਉਸ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਤੇ ਉਹਨਾਂ ਨੇ ਉਹਨਾਂ ਦੇ ਪ੍ਰਤੀ ਸਖਤ ਜਿਹੜੀ ਭਾਸ਼ਾ ਵਰਤੀ ਸੀ, ਉਸ ਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਜੇਕਰ ਉਹਨਾਂ ਨੂੰ 2 ਦਿਨ ਦਿੱਤੇ ਜਾਣ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦਾ ਬਣਾ ਦੇਣਗੇ। ਉਸ ਤੋਂ ਬਾਅਦ ਜਿਹੜੇ ਵੀ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਲੋਅਰ ਸੀ, ਭਾਵੇਂ ਕੋਈ ਨਿਊਟਰਲ ਸੀ, ਉਹ ਸਾਰੇ ਲੋਕ ਵਿਕਰਮਜੀਤ ਮਜੀਠੇ ਦੇ ਉੱਤੇ ਕਾਫੀ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਇਸ ਗੱਲ ਦਾ ਜਿਹੜਾ ਗੁੱਸਾ ਜ਼ਾਹਿਰ ਕੀਤਾ ਸੀ ਕਿ ਜੇਕਰ ਕੋਈ ਚੰਗਾ ਕੰਮ ਕਰਦਾ ਤੇ ਉਸ ਦੇ ਵਿੱਚ ਰੁਕਾਵਟ ਨਹੀਂ ਬਣਨੀ ਚਾਹੀਦੀ ਸਿਰਫ ਵੋਟਾਂ ਦੇ ਲਈ। ਸਿਆਸੀ ਮਾਹਿਰਾਂ ਨੇ ਉਦੋਂ ਹੀ ਇਸ ਚੀਜ਼ ਦੇ ਜਿਹੜੇ ਮਾਇਨੇ ਕੱਢ ਲਏ ਸੀ ਕਿ ਅੰਮ੍ਰਿਤਪਾਲ ਦੇ ਖਿਲਾਫ ਵਿਕਰਮਜੀਤ ਸਿੰਘ ਮਜੀਠਾ ਕਿਉਂ ਬੋਲ ਰਿਹਾ।
ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੀ ਸਿੱਖ ਵੋਟ ਬੈਂਕ ਆ, ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਦੀ ਆ, ਉਹ ਕਿਤੇ ਨਾ ਕਿਤੇ ਉਹਨਾਂ ਦੇ ਹੱਥੋਂ ਨਾ ਖੁੱਸ ਜੇ। ਇਸ ਕਰਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਹੁਣ ਕਨਸੂਆਂ ਇਹ ਮਿਲ ਰਹੀਆਂ ਸੀ ਕਿ ਪੱਪਲਪ੍ਰੀਤ ਸਿੰਘ ਆ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਜੇਲ੍ਹ ਦੇ ਵਿੱਚ ਬੰਦ ਆ, ਉਹ ਹਲਕਾ ਮਜੀਠੇ ਤੋਂ ਆ ਤੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਪੱਪਲਪ੍ਰੀਤ ਸਿੰਘ ਉਹ ਮਜੀਠੇ ਹਲਕੇ ਤੋਂ ਵਿਕਰਮਜੀਤ ਮਜੀਠੇ ਦੇ ਖਿਲਾਫ ਚੋਣ ਲੜ ਸਕਦਾ ਹੈ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਸੰਗਤ ਨੇ ਬਹੁਤ ਵਧੀਆ ਰਿਸਪੌਂਸ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਸੀ। ਕਿਤੇ ਨਾ ਕਿਤੇ ਨੌਆਂ ਹਲਕਿਆਂ ਦੇ ਵਿੱਚੋਂ ਹੀ ਲੀਡ ਮਿਲੀ ਸੀ। ਕਿਤੇ ਨਾ ਕਿਤੇ ਵਿਕਰਮਜੀਤ ਮਜੀਠੇ ਨੂੰ ਲੱਗਦਾ ਏ ਕਿ ਜਿਹੜੀ ਉਸ ਦੀ ਬਾਦਸ਼ਾਹਤ ਆਮ ਆਦਮੀ ਪਾਰਟੀ 2022 ਦੇ ਵਿੱਚ ਵੀ ਨਹੀਂ ਢਾਹ ਸਕੀ, ਉਹ ਕਿਤੇ ਨਾ ਕਿਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੀ, ਉਹ ਉਹਨਾਂ ਦੀ ਜਿਹੜੀ ਮਜੀਠਾ ਹਲਕਾ, ਜਿਹੜੀ ਉਸ ਦੀ ਪੁਸ਼ਤੈਨੀ ਸੀਟ ਆ, ਉਸ ਨੂੰ ਵੀ ਕਿਤੇ ਉਡਾ ਕੇ ਨਾ ਲੈ ਜਾਵੇ। ਇਸ ਕਰਕੇ ਵਿਕਰਮਜੀਤ ਮਜੀਠੇ ਨੇ ਬਿਆਨ ਦਿੱਤੇ ਸੀ। ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਖਬਰ ਚੱਲ ਰਹੀ ਆ ਕਿ ਡਿਬਰੂਗੜ੍ਹ ਵਿਕਰਮਜੀਤ ਮਜੀਠੇ ਨੂੰ ਸ਼ਿਫਟ ਕੀਤਾ। ਤੁਹਾਨੂੰ ਦੱਸ ਦਿੰਨੇ ਆ ਕਿ ਅਜਿਹੀ ਕੋਈ ਗੱਲ ਨਹੀਂ। ਅੱਜ ਕੋਰਟ ਦੇ ਵਿੱਚ ਬਹਿਸ ਹੋਈ ਉਸ ਦੀ ਰਿਹਾਈ ਨੂੰ ਲੈ ਕੇ। ਨਾਭਾ ਜੇਲ੍ਹ ਦੇ ਵਿੱਚ ਹੀ ਬੰਦ ਆ ਵਿਕਰਮਜੀਤ ਮਜੀਠਾ। ਸੋਸ਼ਲ ਮੀਡੀਆ ਦੇ ਉੱਤੇ ਉਸ ਦੇ ਵਿਰੋਧੀ, ਕਿਉਂਕਿ ਲੋਕਾਂ ਨੂੰ ਗੁੱਸਾ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਿਆ ਕਰਕੇ ਉਹਨਾਂ ਵੱਲੋਂ ਕਿਸੇ ਵੱਲੋਂ ਇਹ ਗੱਲ ਕਹੀ ਗਈ, ਉਸ ਨੂੰ ਹੀ ਉਡਾਇਆ।